ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਜ਼ਰ ਹਾਂ ਅੱਜ ਇੱਕ ਫੇਰ Cassette ਦਾ Review ਲੈ ਕੇ। Cassette ਦਾ ਨਾਮ ਹੈ ਚੰਡੀਗੜ੍ਹ ਸ਼ਹਿਰ ਦੀ ਕੁੜੀ, ਸਰਬਜੀਤ ਚੀਮੇ ਦੀ ਇਹ Cassette ਹੈ। ਬਹੁਤ ਪਿਆਰੀ Cassette Cassette ਸੀ, ਬਹੁਤ ਹਿੱਟ Song ਹੋਈ ਸੀ। ਚੰਡੀਗੜ੍ਹ ਸ਼ਹਿਰ ਦੀ ਕੁੜੀ ਹੀ ਬਹੁਤ ਸੁਪਰ ਹਿੱਟ Song ਹੋਇਆ ਸੀ ਉਦੋਂ, ਅਤੇ ਇਹਦੇ ਤਕਰੀਬਨ ਸਾਰੇ ਗਾਣੇ ਜਿਹੜੇ ਨੇ ਉਹ ਵੀ ਹਿੱਟ ਹੋਏ ਸੀ। ਅਤੇ ਵਨ ਜ਼ੀਰੋ ਵਨ ਸੈਵਨ ਟੂ, ਇਹਦਾ ਮੈਨੂੰ ਅੱਜ ਤੱਕ ਮਤਲਬ ਨਹੀਂ ਸਮਝ ਲੱਗਾ, ਜ਼ੀਰੋ ਵਨ ਸੈਵਨ ਟੂ ਲਿਖਿਆ ਵਾ ਅਤੇ ਚੰਡੀਗੜ੍ਹ ਸ਼ਹਿਰ ਦੀ ਕੁੜੀ। ਅਤੇ ਬਹੁਤ ਵਧੀਆ ਐਲਬਮ ਸੀ ਸਰਬਜੀਤ ਚੀਮੇ ਦੀ। ਪੰਤਾਲੀ ਰੁਪਏ ਦੀ ਸੀਗੀ Cassette ਇਹ ਅਤੇ ਉਹ ਉਸ ਸਮੇਂ। ਅਤੇ ਐਲਬਮ ਨੂੰ ਆਪਾਂ ਦੇਖਦੇ ਹਾਂ ਓਪਨ ਕਰਕੇ, ਅਤੇ ਤੁਸੀਂ ਦੇਖੋ Cassette, ਬਹੁਤ ਪਿਆਰੀ ਐਲਬਮ ਆ। Cassette ਕਾਫੀ ਫੋਲਡਰ ਬਹੁਤ ਵੱਡਾ ਵਾ ਇਹਦਾ, ਇਸ ਕਰਕੇ ਨਾ Cassette ਥੋੜ੍ਹੀ ਟਾਈਟ ਸੀ। Cassette ਦੇ ਉੱਪਰ ਵੀ ਲਿਖਿਆ ਚੰਡੀਗੜ੍ਹ ਸ਼ਹਿਰ ਦੀ ਕੁੜੀ, ਰੀਜਨਲ Cassette ਆ ਕੰਪਨੀ ਦੀ, ਅਤੇ ਕਮਾਲ ਦੀ Cassette ਆ। ਬਹੁਤ ਪਿਆਰੇ ਗਾਣੇ ਸੀਗੇ ਇਸ ਐਲਬਮ ਦੇ ਵਿੱਚ। ਅਤੇ ਸਰਬਜੀਤ ਚੀਮੇ ਦੀ ਨਾ ਸੁਪਰ ਹਿੱਟ ਕੈਸਟਾਂ ਦੇ ਵਿੱਚੋਂ ਇੱਕ Cassette ਆ। ਵੈਸੇ ਤਾਂ ਸਰਬਜੀਤ ਚੀਮੇ ਦੀ ਹਰ ਇੱਕ Cassette ਹੀ ਹਿੱਟ ਹੋਈ ਸੀ, ਮਤਲਬ ਜਿਹੜਾ ਵੀ ਉਹ Cassette ਕੱਢਦੇ ਸੀ ਨਾ, ਉਹ ਸਾਰੀਆਂ ਹਿੱਟ ਹੁੰਦੀਆਂ ਸੀ, ਹੈ ਨਾ। ਰੰਗ ਰਾਰਾ ਰੀਰੀ ਰਾਰਾ, ਕੁੜਤੀ, ਹੈ ਨਾ, ਹੋਰ ਵੀ ਜਿੰਨੀਆਂ ਵੀ ਹੁਣ ਤੱਕ ਆਈਆਂ ਨੇ। ਸਰਬਜੀਤ ਚੀਮੇ ਦੀ ਤਸਵੀਰ ਹੈ ਜੀ। ਬਹੁਤ ਵੱਡਾ ਫੋਲਡਰ ਹੈ, ਕੁਝ ਆਪਣੇ ਬਾਰੇ ਲਿਖਿਆ ਲੱਗਦਾ ਸਰਬਜੀਤ ਚੀਮੇ ਨੇ। ਉਸ ਤੋਂ ਬਾਅਦ ਜਿੰਨੇ ਵੀ ਗਾਣੇ ਆ ਨਾ ਇਸ Cassette ਦੇ ਵਿੱਚ, ਉਹ ਸਾਰੇ ਮਤਲਬ ਉਹਨਾਂ ਦੇ ਲਫ਼ਜ਼ ਸਾਰੇ ਲਿਖੇ ਆ, ਤੁਸੀਂ ਪੜ੍ਹ ਵੀ ਸਕਦੇ ਜੀ, ਹੈ ਨਾ। ਉਹ ਸਾਰੇ ਲਿਖੇ ਹੋਏ ਆ, ਤੁਸੀਂ ਦੇਖ ਰਹੇ ਜੇ ਸਾਰੇ ਗਾਣੇ ਲਿਖੇ ਹੋਏ ਆ। ਜਿੰਨੇ ਵੀ ਇਸ ਐਲਬਮ ਦੇ ਵਿੱਚ ਗਾਣੇ ਆ ਨਾ, ਉਹ ਸਾਰੇ ਲਿਖੇ ਹੋਏ ਆ ਅਤੇ ਵਿੱਚ, ਅਤੇ ਬਹੁਤ ਸੋਹਣਾ ਫੋਲਡਰ ਹੈ, ਤੁਸੀਂ ਦੇਖ ਸਕਦੇ ਹੋ, ਜ਼ਿਆਦਾ ਵੱਡਾ ਫੋਲਡਰ ਹੈ। ਇਹ ਮਾਡਲ ਹੈ ਜਿਹੜੀ ਇਸ ਗਾਣੇ ਦੇ ਵਿੱਚ ਜਿਸਨੇ ਮਾਡਲਿੰਗ ਕੀਤੀ ਸੀ। ਅਤੇ ਸਰਬਜੀਤ ਚੀਮੇ ਦੀ ਪਰਸਨੈਲਿਟੀ ਬੜੀ ਸੋਹਣੀ ਹੁੰਦੀ ਸੀ, ਮਤਲਬ ਕਿ ਸੋਹਣੇ ਲੱਗਦੇ, ਹੀਰੋ ਲੱਗਦੇ ਸੀ ਇਹ। ਮਤਲਬ ਫਿਲਮਾਂ ਦੇ ਵਿੱਚ ਨਾ ਕ ਥੋੜ੍ਹਾ ਲੇਟ ਆਏ ਆ, ਨਹੀਂ ਪਿੰਡ ਦੀ ਕੁੜੀ ਮੇਰੇ ਖਿਆਲ 'ਚ ਛੇਤੀ ਕਰ ਲਈ, ਬਟ ਫਿਲਮਾਂ ਦੇ ਵਿੱਚ ਉਹਨਾਂ ਨੇ ਜ਼ਿਆਦਾ ਮਤਲਬ ਨਹੀਂ ਕੀਤਾ, ਪਰ ਫਿਲਮਾਂ ਦੇ ਵਿੱਚ ਵੀ ਜੇ ਕਰਦੇ ਨਾ ਤਾਂ ਵਧੀਆ ਸੀ, ਜ਼ਿਆਦਾ ਕਰਦੇ ਅਤੇ ਉਹਨਾਂ ਨੇ ਜ਼ਿਆਦਾ ਮਤਲਬ ਵਧੀਆ ਸੀ, ਹੀਰੋ ਟਾਈਪ ਲੱਗਦੇ ਆ, ਬਹੁਤ ਸੋਹਣੇ ਆ। ਅਤੇ ਹੁਣ ਉਹ ਜ਼ਿਆਦਾ ਜਿਹੜੇ ਨੇ ਉਹ ਰੋਲ ਕਰਦੇ ਨੇ ਲੀਡ ਰੋਲ ਨਹੀਂ ਕਰਦੇ, ਮਤਲਬ ਸਪੋਰਟਿੰਗ ਰੋਲ ਜ਼ਿਆਦਾ ਕਰਦੇ ਨੇ ਅਤੇ ਉਹਨਾਂ ਦੀ ਹੁਣ ਜਿਹੜੇ ਲੀਡ ਰੋਲ ਵਾਲੀ ਫਿਲਮਾਂ ਨਹੀਂ ਆਉਂਦੀਆਂ ਹੁਣ। ਅਤੇ ਇਸ ਐਲਬਮ ਦੇ ਵਿੱਚ ਜਿਹੜੇ ਗਾਣੇ ਸੀਗੇ, ਚੰਡੀਗੜ੍ਹ ਸ਼ਹਿਰ ਦੀ ਕੁੜੀ ਸਰਬਜੀਤ ਚੀਮੇ ਨੇ ਹੀ ਖੁਦ ਲਿਖਿਆ ਸੀ, ਤੇਰਾ ਪਾਲੀਏ ਪਰਾਂਦਾ ਪੀਲੇ ਰੰਗ ਦਾ ਇੰਦਾ ਰਾਏਕੋਟੀਏ ਨੇ ਲਿਖਿਆ ਸੀ, ਪਿਆਰ ਤਾਂ ਆਪੇ ਹੋ ਜਾਂਦਾ ਇੰਦਾ ਰਾਏਕੋਟੀਆ, ਮੌਜ ਨਹੀਂ ਲੱਭਣੀ ਪੰਜਾਬ ਨਾਲ ਦੀ ਇੰਦਾ ਰਾਏਕੋਟੀ, ਅਤੇ ਬੀ ਸਾਈਡ ਦੇ ਵਿੱਚ ਹਾਏ ਬਿੱਲੀਏ ਭੱਟੀ ਪੜੀ ਵਾਲਾ, ਅੱਠ ਪੱਤਣਾਂ ਦੇ ਬੇੜੀਆਂ, ਇਹ ਲਾਲੀ ਲਾਡੀ ਸੌਂਸ ਵਾਲਾ, ਅਤੇ ਅਸੀਂ ਸਾਦੇ ਜੱਟ ਗਵੱਈਏ ਜਤਿੰਦਰ ਨਾਗਰਾ, ਕੁੜੀ ਢੋਲ ਦੇ ਡਗੇ ਦੇ, ਇਹ ਹੈਗਾ ਜੇ ਗੁਰਮੀਤ ਨੇ ਲਿਖਿਆ ਸੀ ਇਹ ਗਾਣਾ। ਅਤੇ ਇੱਕ ਐਲਬਮ ਜਿਹੜੀ ਆ ਇਹ ਦੋ ਹਜ਼ਾਰ ਦੇ ਵਿੱਚ ਰਿਲੀਜ਼ ਹੋਈ ਸੀ ਅਤੇ ਇਸ ਐਲਬਮ ਦਾ ਮਿਊਜ਼ਿਕ ਜਿਹੜਾ ਉਹ ਦਿੱਤਾ ਸੀ ਮੋਹਣੀ ਅਤੇ ਦਿਨੇਸ਼ ਨੇ। ਮੋਹਣੀ ਅਤੇ ਦਿਨੇਸ਼ ਨੇ ਵੀ ਬਹੁਤ ਸਾਰੀਆਂ ਨਾ ਐਲਬਮਾਂ ਦੇ ਮਿਊਜ਼ਿਕ ਉਸ ਟਾਈਮ ਸਮੇਂ ਦੇ ਵਿੱਚ ਦਿੱਤੇ ਸੀਗੇ ਅਤੇ ਬਹੁਤ ਫੇਮਸ ਮਿਊਜ਼ਿਕ ਡਾਇਰੈਕਟਰ ਰਿਹਾ ਏ। ਅਤੇ ਦੋਸਤੋ, ਤੁਹਾਨੂੰ ਇਸ ਐਲਬਮ ਦਾ ਕਿਹੜਾ ਜ਼ਿਆਦਾ ਵਧੀਆ ਗੀਤ ਲੱਗਦਾ, ਕਮੈਂਟ ਰਾਹੀਂ ਜ਼ਰੂਰ ਦੱਸਿਓ। ਅਤੇ ਫਿਰ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।